हैं सर आप?
ये थोड़ा ये जब गर्म हो जाता है तो उससे तुरंत खुल जाता है।
तो प्लास्टिक को तेल में ही मेल्ट कर देते हैं। क्या करते हैं सर आप?
ये थोड़ा ये जब गर्म हो जाता है तो उससे तुरंत खुल जाता है।
तो प्लास्टिक को तेल में ही मेल्ट कर देते हैं। क्या करते हैं सर आप?
ये थोड़ा ये जब गर्म हो जाता है तो उससे तुरंत खुल जाता है।
तो प्लास्टिक।
ਤਾਂ ਇਹ ਜੋ ਤਸਵੀਰਾਂ ਤੁਸੀਂ ਦੇਖੀਆਂ ਨੇ, ਇੱਥੇ ਇੱਕ ਪਕੌੜੇ ਵਾਲਾ ਸ਼ਰੇਆਮ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਗਰਮ ਖੌਲ ਦੇ ਤੇਲ ਦੇ ਵਿੱਚ ਰਿਫਾਈਂਡ ਦੇ ਪੈਕਟ ਪਾ ਕੇ ਖੋਲ੍ਹੇ ਜਾ ਰਹੇ ਨੇ। ਇਸ ਦੇ ਨਾਲ ਇਹ ਪਲਾਸਟਿਕ ਵੀ ਤੇਲ ਦੇ ਵਿੱਚ ਹੀ ਮੈਲਟ ਹੋ ਜਾਂਦੀ ਹੈ ਅਤੇ ਪਕੌੜਿਆਂ ਦੇ ਰੂਪ ਦੇ ਵਿੱਚ ਇਹ ਜ਼ਹਿਰ ਆ ਜਿਹੜੀ ਉਹ ਲੋਕਾਂ ਦੇ ਸਰੀਰ ਅੰਦਰ ਚਲੇ ਜਾਂਦੀ ਹੈ। ਪਹਿਲਾਂ ਹੀ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਸਾਡੇ ਲੋਕਾਂ ਵਿੱਚ ਫੈਲੀਆਂ ਹੋਈਆਂ ਨੇ, ਤਾਂ ਪਲਾਸਟਿਕ ਦੇ ਕਾਰਨ ਕੈਂਸਰ ਅਤੇ ਹੋਰ ਕਈ ਜਾਨਲੇਵਾ ਬਿਮਾਰੀਆਂ ਨੇ ਜਿਹੜੀਆਂ ਉਹ ਹੋ ਸਕਦੀਆਂ ਨੇ। ਤਾਂ ਇਸ ਦੁਕਾਨਦਾਰ ਤੇ ਹੁਣ ਵੱਡਾ ਐਕਸ਼ਨ ਵੀ ਹੋਇਆ ਹੈ। ਦਰਅਸਲ ਇੱਕ ਫੂਡ ਵਲੌਗਰ ਦੇ ਵੱਲੋਂ ਇਸ ਪਕੌੜੇ ਵਾਲੇ ਦੀ ਵੀਡੀਓ ਬਣਾਈ ਗਈ ਸੀ ਅਤੇ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਸਿਹਤ ਵਿਭਾਗ ਵੱਲੋਂ ਐਕਸ਼ਨ ਲਿਆ ਜਾਂਦਾ ਏ। ਤਾਂ ਪੰਜਾਬ ਦੇ ਲੁਧਿਆਣਾ ਦੀ ਇਹ ਵੀਡੀਓ ਆ, ਜਿੱਥੇ ਹੁਣ ਸਿਹਤ ਵਿਭਾਗ ਇਸ ਪਕੌੜੇ ਵਾਲੀ ਦੁਕਾਨ ਤੇ ਪਹੁੰਚਿਆ ਏ ਅਤੇ ਇੱਥੋਂ ਖਾਣੇ ਦੇ ਸੈਂਪਲ ਨੇ ਜਿਹੜੇ ਉਹ ਭਰੇ ਗਏ ਨੇ। ਤਾਂ ਇਹ ਵੀ ਗੱਲ ਦੇਖਣ ਵਾਲੀ ਹੋਵੇਗੀ ਕਿ ਇਸ ਮਾਮਲੇ ਵਿੱਚ ਕੀ ਕਾਰਵਾਈ ਹੁੰਦੀ ਹੈ। ਤਾਂ ਇੱਥੇ ਇਹ ਵੀ ਵੱਡੇ ਸਵਾਲ ਉੱਠ ਰਹੇ ਨੇ ਕਿ ਅਕਸਰ ਹੀ ਲੋਕ ਕਹਿੰਦੇ ਨੇ ਕਿ ਬਾਹਰ ਦਾ ਖਾਣਾ ਪੀਣਾ ਨਹੀਂ ਚਾਹੀਦਾ, ਚਾਹੇ ਕੋਈ ਕਿੰਨਾ ਵੀ ਵਧੀਆ ਬਣਾਉਂਦਾ ਹੋਵੇ। ਬਹੁਤ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਹੁੰਦੀ ਹੈ। ਤਾਂ ਇਹ ਅਜਿਹੀਆਂ ਗੱਲਾਂ ਨੇ ਜਿਹੜੀਆਂ ਉਹ ਇਹਨਾਂ ਸਾਰੇ ਕਾਰਨਾਂ ਕਰਕੇ ਹੁੰਦੀਆਂ ਨੇ। ਤਾਂ ਤੁਸੀਂ ਜਾਣਦੇ ਹੋ ਕਿ ਪਲਾਸਟਿਕ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਇਨਸਾਨ ਨੂੰ ਲੱਗਦੀਆਂ ਨੇ। ਅਕਸਰ ਹੀ ਇਹ ਕਿਹਾ ਜਾਂਦਾ ਹੈ ਕਿ ਕਦੇ ਵੀ ਖਾਣਾ ਹੈ ਜਿਹੜਾ, ਜੇ ਅਗਰ ਗਰਮ ਖਾਣਾ ਤੁਸੀਂ ਖਾਣਾ ਹੈ, ਕਦੇ ਵੀ ਪਲਾਸਟਿਕ ਦੇ ਭਾਂਡੇ, ਪਲਾਸਟਿਕ ਦੇ ਪੇਪਰ ਜਾਂ ਫਿਰ ਪਲਾਸਟਿਕ ਤੋਂ ਬਣੀ ਹੋਰ ਕਿਸੇ ਵੀ ਚੀਜ਼ ਦੇ ਵਿੱਚ ਉਹ ਗਰਮ ਖਾਣਾ ਨਹੀਂ ਖਾਣਾ ਚਾਹੀਦਾ। ਇਸ ਦੇ ਨਾਲ ਹੀ ਪਲਾਸਟਿਕ ਦਾ ਸਪੂਨ ਵੀ ਗਰਮ ਖਾਣੇ ਨੂੰ ਖਾਣ ਵਾਸਤੇ ਇਸਤੇਮਾਲ ਨਹੀਂ ਕਰਨਾ ਚਾਹੀਦਾ। ਲੇਕਿਨ ਇੱਥੇ ਤਾਂ ਸਰੇਆਮ ਰਿਫਾਈਂਡ ਦੇ ਜਿਹੜੇ ਪੈਕਟ ਨੇ ਉਹ ਗਰਮ ਤੇਲ ਦੇ ਵਿੱਚ ਪਾ ਦਿੱਤੇ ਜਾਂਦੇ ਨੇ, ਜਿਸ ਕਰਕੇ ਜਦੋਂ ਪਲਾਸਟਿਕ ਮੈਲਟ ਹੋ ਜਾਂਦੀ ਹੈ ਤਾਂ ਤੇਲ ਨਿਕਲ ਕੇ ਕੜਾਹੀ ਦੇ ਵਿੱਚ ਚਲੇ ਜਾਂਦਾ ਹੈ। ਤਾਂ ਇਸ ਦੇ ਨਾਲ ਪਲਾਸਟਿਕ ਆ ਜਿਹੜੀ ਉਹ ਵੀ ਪਿਘਲ ਕੇ ਪਲਾਸਟਿਕ ਆ ਜਿਹੜੀ ਉਹ ਇਸ ਸਭ ਦੇ ਵਿੱਚ ਚਲੇ ਜਾਂਦੀ ਹੈ। ਹਾਲਾਂਕਿ ਕਈ ਲੋਕ ਨੇ ਜਿਹੜੇ ਉਹ ਇੱਥੇ ਇਹ ਵੀ ਗੱਲਾਂ ਕਹਿੰਦੇ ਨਜ਼ਰ ਆਉਂਦੇ ਨੇ ਕਿ ਇੱਕ ਗਰੀਬ ਬੰਦਾ ਆਪਣਾ ਕਾਰੋਬਾਰ ਕਰ ਰਿਹਾ ਸੀ। ਚਲੋ ਕਾਰੋਬਾਰ ਕਰਨ ਦਾ ਹਰ ਇੱਕ ਨੂੰ ਹੱਕ ਹੈ, ਲੇਕਿਨ ਅਗਰ ਸਿਹਤ ਦੀ ਗੱਲ ਕਰੀਏ ਤਾਂ ਪਹਿਲਾਂ ਹੀ ਮਨੁੱਖ ਵੱਡੀਆਂ ਸਿਹਤ ਸਮੱਸਿਆਵਾਂ ਦੇ ਨਾਲ ਇੱਥੇ ਜੂਝ ਰਹੇ ਨੇ। ਵੱਡੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਲੋਕਾਂ ਦੇ ਅੱਗੇ ਆ ਜਾਂਦੀਆਂ ਨੇ। ਹਸਪਤਾਲ ਦੇ ਹਸਪਤਾਲ ਭਰੇ ਪਏ ਨੇ। ਖਾਣੇ ਪੀਣੇ ਦੀ ਕੁਆਲਿਟੀ ਨੂੰ ਲੈ ਕੇ ਇੱਕ ਪਾਸੇ ਸਵਾਲ ਉੱਠਦੇ ਨੇ, ਦੂਜੇ ਪਾਸੇ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਇਹ ਵੀ ਬਿਮਾਰੀਆਂ ਦਾ ਕਾਰਨ ਬਣਦੀਆਂ ਨੇ। ਤਾਂ ਪਿੱਛੇ ਜਿਹੇ ਵੀ ਕੁਝ ਬਲੌਗਰਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਉਹ ਵਾਇਰਲ ਹੋਈਆਂ ਸੀ, ਤਾਂ ਵਾਇਰਲ ਹੋਣ ਦੇ ਚੱਕਰ ਵਿੱਚ ਵੀ ਕਈ ਵਾਰ ਦੁਕਾਨਦਾਰ ਅਜਿਹੀ ਕੋਈ ਹਰਕਤ ਕਰ ਦਿੰਦੇ ਨੇ ਕਿ ਅਗਰ ਵੀਡੀਓ ਵਾਇਰਲ ਹੋ ਗਈ, ਉਸ ਵੀਡੀਓ ਨੂੰ ਜ਼ਿਆਦਾ ਵਿਊ ਆਏ ਤਾਂ ਮੇਰੀ ਸੇਲ ਵੱਧ ਜਾਵੇਗੀ। ਲੇਕਿਨ ਇਹ ਅਜਿਹੇ ਵਿੱਚ ਕਈ ਵਾਰ ਉਹ ਲੋਕਾਂ ਦੀ ਸਿਹਤ ਦੀ ਵੀ ਪਰਵਾਹ ਹੈ ਜਿਹੜੀ ਉਹ ਨਹੀਂ ਕਰਦੇ। ਤਾਂ ਇਹ ਤਸਵੀਰਾਂ ਵਿੱਚ ਤੁਸੀਂ ਦੇਖਿਆ ਹੈ ਕਿ ਕਿਸ ਪ੍ਰਕਾਰ ਇੱਥੇ ਰਿਫਾਈਂਡ ਦੇ ਪੈਕਟ ਖੋਲ੍ਹੇ ਗਏ ਨੇ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਵੀ ਇਤਰਾਜ਼ ਜਤਾਇਆ ਜਾ ਰਿਹਾ ਹੈ ਅਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸਿਹਤ ਵਿਭਾਗ ਦੇ ਵੱਲੋਂ ਸੈਂਪਲ ਨੇ ਜਿਹੜੇ ਉਹ ਭਰੇ ਗਏ ਨੇ। ਹਾਲਾਂਕਿ ਇਹ ਕੋਈ ਪਹਿਲਾ ਅਜਿਹਾ ਮਾਮਲਾ ਨਹੀਂ ਹੈ, ਪਹਿਲਾਂ ਵੀ ਅਜਿਹੇ ਕਈ ਮਾਮਲੇ ਨੇ ਜਿਹੜੇ ਉਹ ਸਾਹਮਣੇ ਆ ਚੁੱਕੇ ਨੇ। ਤਾਂ ਇੱਕ ਫੂਡ ਬਲੌਗਰ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਸੀ, ਜਿੱਥੇ ਇੱਕ ਜਿਹੜਾ ਸਸਤੇ ਵਾਲਾ ਮੱਖਣ ਵਰਗਾ ਇੱਕ ਬਟਰ ਦਾ ਟੁਕੜਾ ਹੁੰਦਾ ਏ, ਉਹ ਭਰ ਭਰ ਕੇ ਪਰੌਂਠਿਆਂ ਦੇ ਵਿੱਚ ਪਾਇਆ ਜਾਂਦਾ ਏ। ਤਾਂ ਇੱਕ ਪਰੌਂਠੇ ਦੇ ਉੱਤੇ ਬਹੁਤ ਜ਼ਿਆਦਾ ਮੱਖਣ ਆ ਜਿਹੜਾ ਉਹ ਲਾਇਆ ਜਾਂਦਾ ਹੈ। ਤਾਂ ਇੱਕ ਪਿਓਰ ਬਟਰ ਹੁੰਦਾ ਹੈ, ਤਾਂ ਇੱਕ ਬਟਰ ਵਰਗਾ ਦਿਖਣ ਵਾਲਾ ਮੱਖਣ ਮਾਰਕੀਟ ਦੇ ਵਿੱਚ ਮਿਲਦਾ ਹੈ, ਜਿਹੜਾ ਕਾਫੀ ਜ਼ਿਆਦਾ ਸਸਤਾ ਹੁੰਦਾ ਹੈ। ਬਟਰ ਦੀ ਟਿੱਕੀ ਆ ਜਿਹੜੀ ਉਹ ਜੇ ਕੰਪਨੀ ਦੀ ਲਈ ਜਾਵੇ ਤਾਂ ਉਹ ਤਕਰੀਬਨ 58 ਤੋਂ 60 ਰੁਪਏ ਦੀ ਪੈਂਦੀ ਹੈ, ਲੇਕਿਨ ਜਿਹੜੀ ਇਹ ਸਸਤੇ ਬਟਰ ਦੀ ਟਿੱਕੀ ਹੈ ਇਹ ਕੇਵਲ 18, 19, 20 ਰੁਪਏ ਦੀ ਮਿਲ ਜਾਂਦੀ ਹੈ। ਤਾਂ ਇਸ ਦਾ ਵੀ ਇਸਤੇਮਾਲ ਧੜੱਲੇ ਦੇ ਨਾਲ ਹੋ ਰਿਹਾ ਏ। ਤਾਂ ਉਸ ਨੂੰ ਲੈ ਕੇ, ਵੀਡੀਓ ਨੂੰ ਲੈ ਕੇ ਵੀ ਇਤਰਾਜ਼ ਨੇ ਜਿਹੜੇ ਉਹ ਜਤਾਏ ਗਏ ਸੀ। ਦੂਜੇ ਪਾਸੇ ਅਕਸਰ ਹੀ ਖਾਣ ਪੀਣ ਵਾਲੀਆਂ ਜਿਹੜੀਆਂ ਸਟਰੀਟ ਫੂਡ ਦੀਆਂ ਰੇਹੜੀਆਂ ਜਾਂ ਫਿਰ ਦੁਕਾਨਾਂ ਹੁੰਦੀਆਂ ਨੇ, ਉਹਨਾਂ ਉੱਤੇ ਵੱਡੇ ਪੱਧਰ ਤੇ ਇਸ ਤਰ੍ਹਾਂ ਦੇ ਬਟਰ ਇਸਤੇਮਾਲ ਕੀਤੇ ਜਾਂਦੇ ਨੇ। ਇਸ ਤੋਂ ਪਹਿਲਾਂ ਇੱਕ ਹੋਰ ਵਲੌਗਰ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਸਟਿੰਗ ਅਤੇ ਹੋਰ ਕੋਲਡ ਡਰਿੰਕ ਨੇ ਜਿਹੜੇ ਉਹਨਾਂ ਨੂੰ ਕੜਾਹੀ ਵਿੱਚ ਪਾ ਕੇ ਉਹਨਾਂ ਦੇ ਵਿੱਚ ਮੈਗੀ ਬਣਾਈ ਜਾ ਰਹੀ ਸੀ। ਇਸੇ ਤਰ੍ਹਾਂ ਇੱਕ ਵਿਅਕਤੀ ਨੇ ਵਿਊ ਲੈਣ ਦੇ ਮਾਰੇ ਚਾਹ ਦੇ ਵਿੱਚ ਰੂਹ ਅਫਜ਼ਾ ਜਿਹੜਾ ਉਹ ਪਾ ਦਿੱਤਾ ਸੀ। ਤਾਂ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਸਵਾਲ ਨੇ ਜਿਹੜੇ ਉਹ ਜ਼ਰੂਰ ਖੜੇ ਹੁੰਦੇ ਨੇ ਕਿ ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨੇ ਜਿਹੜੇ ਉਹ ਹੋ ਰਹੇ ਨੇ। ਤਾਂ ਹੁਣ ਪੰਜਾਬ ਦੇ ਲੁਧਿਆਣਾ ਤੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਤਾਂ ਜਿੱਥੇ ਇੱਕ ਸਰਦਾਰ ਜੀ ਪਕੌੜਿਆਂ ਦਾ ਕਾਰੋਬਾਰ ਕਰਦੇ ਨੇ, ਬੇਹੱਦ ਸਸਤੇ ਰੇਟਾਂ ਵਿੱਚ ਭਾਵੇਂ ਪਕੌੜੇ ਦਿੰਦੇ ਨੇ, ਲੇਕਿਨ ਇੱਥੇ ਸਵਾਲ ਨੇ ਜਿਹੜੇ ਉਹ ਜ਼ਰੂਰ ਖੜੇ ਹੋ ਗਏ ਨੇ ਇਸ ਖਾਣੇ ਦੀ ਗੁਣਵੱਤਾ ਨੂੰ ਲੈ ਕੇ। ਤਾਂ ਹੁਣ ਦੇਖਣਾ ਹੋਵੇਗਾ ਕਿ ਸਿਹਤ ਵਿਭਾਗ ਇਸ ਮਾਮਲੇ ਵਿੱਚ ਕੀ ਐਕਸ਼ਨ ਕਰਦਾ ਹੈ।
क्या करते हैं सर आप?
ये थोड़ा ये जब गर्म हो जाता है तो उससे तुरंत खुल जाता है।
तो प्लास्टिक को तेल में ही मेल्ट कर देते हैं। ये क्या करते हैं सर आप?
ये थोड़ा ये जब गर्म हो जाता है तो उससे तुरंत खुल जाता है।
तो प्लास्टिक।